ਸਤਿ ਸ਼੍ਰੀ ਅਕਾਲ ਜੀ ਮਲੋਟ ਵਾਸੀਓ। ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਦੇ ਵਿੱਚ ਇੱਕ ਵੱਡੀ ਸਮੱਸਿਆ ਜੋ ਕਿ ਘਰ ਕਰ ਚੁੱਕੀ ਸੀ ਔਰ ਮੈਨੂੰ ਬਾਰ-ਬਾਰ ਮੈਸੇਜ ਵੀ ਆ ਰਹੇ ਸੀ ਕਿ ਬਿਜਲੀ ਦੇ ਕੱਟਾਂ ਤੋਂ ਲੋਕ ਬਹੁਤ ਪਰੇਸ਼ਾਨ ਨੇ, ਕਦੇ ਕਿਸੇ ਏਰੀਏ 'ਚ ਬੰਦ, ਕਦੇ ਕਿਸੇ ਏਰੀਏ 'ਚ ਬੰਦ ਔਰ ਲੰਬੇ ਲੰਮੇ ਕੱਟ ਲੱਗ ਰਹੇ ਸੀ। ਉਹਦਾ ਕਾਰਨ ਸੀ ਕਿ ਫਾਲਟ ਪੈ ਰਹੇ ਸੀ ਬਾਰ-ਬਾਰ, ਕੋਈ ਕੇਬਲ ਸੜ ਰਹੀ ਸੀ, ਕਿਤੇ ਕੋਈ ਹੋਰ ਪ੍ਰੋਬਲਮ ਆ ਰਹੀ ਸੀ। ਔਰ ਉਹ ਵੱਡੀ ਸਮੱਸਿਆ ਇਹ ਸੀ ਕਿ ਜੋ 66 ਕੇਵੀ ਸਬਸਟੇਸ਼ਨ ਹੈ, ਉਹਦੇ ਤੇ ਟਰਾਂਸਫਾਰਮਰ 20 MVA ਦਾ ਜੋ ਲੱਗਿਆ ਹੋਇਆ ਹੈ, ਉਹ ਓਵਰਲੋਡ ਹੋ ਰਿਹਾ ਸੀ। ਸੋ ਓਵਰਲੋਡ ਹੋਣ ਕਰਕੇ ਇੱਕ ਹੋਰ ਟਰਾਂਸਫਾਰਮਰ ਦੀ ਲੋੜ ਸੀ, ਜਿਹਨੂੰ ਕਿ ਲਿਆਉਣ ਦੇ ਵਿੱਚ ਥੋੜਾ ਸਮਾਂ ਜ਼ਰੂਰ ਲੱਗ ਜਾਂਦਾ ਹੈ, ਪਰ ਮੈਂ ਜੋ ਮੈਨੇਜਮੈਂਟ ਦੇ ਨਾਲ 2 ਦਿਨਾਂ ਤੋਂ ਰਾਬਤਾ ਕਾਇਮ ਕਰ ਰਹੀ ਹਾਂ ਔਰ ਲਗਾਤਾਰ ਕੋਸ਼ਿਸ਼ 'ਚ ਲੱਗੀ ਹੋਈ ਸੀ, ਉਹ ਸਫਲ ਹੋ ਗਈ ਹੈ। ਤੇ 20 MVA transfer ਜਿਹੜਾ 66 ਕੇਵੀ ਤੇ ਅਸੀਂ ਇੱਕ ਹੋਰ ਇੰਸਟਾਲ ਕਰਨ ਜਾ ਰਹੇ ਹਾਂ, ਜੋ ਕਿ ਅਗਲੇ 2 ਦਿਨਾਂ 'ਚ ਪਹੁੰਚ ਰਿਹਾ ਔਰ 4-5 ਦਿਨਾਂ ਦੇ ਵਿੱਚ ਮਹਿਕਮੇ ਦੇ ਦੱਸਣ ਮੁਤਾਬਕ ਇਹ ਪੂਰੀ ਸਮੱਸਿਆ ਦਾ ਹੱਲ ਹੋ ਜਾਊਗਾ। ਤੇ ਇਸ ਤੋਂ ਬਾਅਦ ਬਾਰ-ਬਾਰ ਜਿਹੜੇ ਕਦੇ ਕਿਸੇ ਏਰੀਏ 'ਚ ਬਿਜਲੀ ਬੰਦ, ਕਦੇ ਕਿਸੇ ਏਰੀਏ 'ਚ ਬੰਦ, ਇਹਦਾ ਪੂਰਨ ਤੌਰ ਤੇ ਹੱਲ ਹੋ ਜਾਊਗਾ। ਔਰ ਜਿਹੜੇ ਏਰੀਆ 'ਚ ਬੰਦ ਪਈ ਹੈ ਅੱਜ, ਉਹ ਵੀ ਅਸੀਂ ਸਾਰਾ ਸਰਵੇ ਕਰ ਲਿਆ ਹੈ ਔਰ ਮਹਿਕਮੇ ਨਾਲ ਤਾਲਮੇਲ ਕੀਤਾ ਹੈ, ਜਿਹਦੇ 'ਚ ਬੁਰਜਾਂ ਫਾਟਕ, ਰਵਿਦਾਸ ਨਗਰ, ਵਾਰਡ ਨੰਬਰ 3, ਇਹਨਾਂ 'ਚ ਤਾਂ ਲਾਈਟ ਦੁਬਾਰਾ ਰੀਸਟੋਰ ਕਰ ਦਿੱਤੀ ਗਈ ਹੈ, ਪਰ ਦਵਿੰਦਰ ਰੋਡ ਤੇ ਵਾਰਡ ਨੰਬਰ 10 ਵਾਲਮੀਕ ਮੁਹੱਲਾ, ਇਹਦੇ ਵਿੱਚ 4 ਵਜੇ ਤੱਕ ਅੱਜ ਜਿਹੜੀ ਲਾਈਟ ਹੈ ਉਹ ਮਹਿਕਮੇ ਦੇ ਦੱਸਣ ਮੁਤਾਬਕ ਰੀਸਟੋਰ ਹੋ ਜਾਏਗੀ। ਸੋ ਵਿਸ਼ਵਾਸ ਬਣਾਈ ਰੱਖੋ, ਇਸ ਹਰ ਤਰ੍ਹਾਂ ਦੀ ਸਮੱਸਿਆ ਦਾ ਹੱਲ ਕਰਨ ਲਈ ਮੈਂ ਤੁਹਾਡੇ ਨਾਲ ਖੜੀ ਹਾਂ। ਸੋ ਇਹ ਬਿਜਲੀ ਦੀ ਜਿਹੜੀ ਸਮੱਸਿਆ ਦਾ ਹੱਲ ਹੈ, ਇਹ ਆਪਾਂ ਪੂਰਨ ਤੌਰ ਤੇ ਅਗਲੇ ਕੁਝ ਦਿਨਾਂ 'ਚ ਕਰ ਲਵਾਂਗੇ। ਬਹੁਤ ਬਹੁਤ ਧੰਨਵਾਦ।